ਮੇਰਾ ਨਾਮ ਸੋਮਾ, ਪਿੰਡ ਮੁੰਗਲੇ ਦੇ ਰਹਿਣ ਵਾਲੀ ਹੈ। ਅਸੀਂ ਕੰਮ ਚਲਾਉਣ ਕਰਦੇ ਹਾਂ, ਸਾਡਾ ਸਾਲ ਹੋ ਗਿਆ ਬੰਦ ਹੋਏ ਨੂੰ। ਬੱਗੇ ਪ੍ਰਧਾਨ ਨੂੰ ਬੁਲਾਇਆ ਅਸੀਂ, ਸਾਡਾ ਕੰਮ ਚਲਾਵੇ।
ਮੇਰਾ ਨਾਮ ਰਿਬਿਕਾ ਹੈ, ਮੈਂ ਪਿੰਡ ਰੁਕਨੇ ਮੂੰਗਲੇ ਦੀ ਰਹਿਣ ਵਾਲੀ ਹਾਂ। ਕਾਫੀ ਟਾਈਮ ਤੋਂ ਸਾਡੇ ਪਿੰਡ ਵਿੱਚ ਨਰੇਗਾ ਦਾ ਕੰਮ ਨਹੀਂ ਚਲਾਇਆ ਜਾ ਰਿਹਾ। ਇਸ ਕਰਕੇ ਅਸੀਂ ਅੱਜ ਬੱਗਾ ਸਿੰਘ ਪ੍ਰਧਾਨ ਨੂੰ ਬੁਲਾਇਆ। ਉਹਨਾਂ ਨੇ ਸਾਡੇ ਪਿੰਡ ਵਿੱਚ ਮੀਟਿੰਗ ਕੀਤੀ। ਅਸੀਂ ਉਹਨਾਂ ਤੋਂ ਆਪਦੇ ਕੰਮ ਦੀ, ਨਰੇਗਾ ਵਾਲੇ ਕੰਮ ਦੀ ਮੀਟਿੰਗ ਕਰਦੇ ਹਾਂ। ਜੇ ਸਾਨੂੰ ਇਸ ਵਾਸਤੇ ਧਰਨਾ ਵੀ ਲਾਉਣਾ ਪਿਆ ਤੇ ਅਸੀਂ ਧਰਨੇ ਵੀ ਲਾਵਾਂਗੇ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤਰਾ ਹੈ। ਅਸੀਂ ਬੱਗਾ ਸਿੰਘ ਅੰਕਲ ਜੀ ਨੂੰ ਆਪਣੇ ਪਿੰਡ ਵਿੱਚ ਬੁਲਾਇਆ ਕਿਉਂਕਿ ਸਾਡਾ ਸਾਲ ਤੋਂ ਹੀ ਕੰਮ ਨਹੀਂ ਚੱਲ ਰਿਹਾ। ਮੇਰਾ ਕਾਰਡ ਬਣਨ ਵਾਲਾ ਸੀ ਨਰੇਗਾ ਦਾ। ਅਸੀਂ ਦਫ਼ਤਰ ਵਿੱਚ ਜਾ ਕੇ ਪੈਸੇ ਵੀ ਦਿੱਤੇ, ਨਾਲ ਡਾਕੂਮੈਂਟ ਤਾਂ ਦੇ ਕੇ ਹੀ ਆਏ ਸੀਗੇ। ਮੈਡਮ ਕਹਿੰਦੀ ਅੱਜ ਬਣਾ ਦਿੰਦੇ ਹਾਂ, ਕੱਲ੍ਹ ਬਣਾ ਦਿੰਦੇ ਹਾਂ, ਪਰ ਅੱਜ ਤੱਕ ਸਾਨੂੰ ਕਿਸੇ ਨੇ ਕਾਰਡ ਨਹੀਂ ਬਣਾ ਕੇ ਦਿੱਤਾ। ਹੁਣ ਬੱਗਾ ਸਿੰਘ ਅੰਕਲ ਜੀ ਨੂੰ ਅਸੀਂ ਇੱਥੇ ਬੁਲਾਇਆ ਤਾਂ ਜੋ ਸਾਡਾ ਕੰਮ ਵੀ ਚਲਾਉਣ ਤੇ ਨਾਲ ਸਾਡੇ ਲਈ ਕਾਰਡ ਵੀ ਬਣਾਉਣ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ। ਅੱਜ ਪਿੰਡ ਰੁਕਨਾ ਮੁੰਗਲਾ ਦੇ ਵਿੱਚ ਲਗਭਗ ਸਾਲ ਤੋਂ ਜ਼ਿਆਦਾ ਚਿਰ ਹੋ ਗਿਆ ਕੰਮ ਰੁਕੇ ਨੂੰ, ਕੰਮ ਮਿਲਿਆ ਨਹੀਂ ਹੈ। ਤਾਂ ਅੱਜ ਫਿਰ ਨਵੇਂ ਸਿਰੇ ਤੋਂ ਮੀਟਿੰਗ ਕਰਾਈ ਆ। ਪਹਿਲੋਂ ਤਾਂ ਸਭ ਤੋਂ ਇਹਨਾਂ ਨੂੰ ਮੈਂ ਬੇਨਤੀ ਕੀਤੀ ਆ ਕਿ ਪਹਿਲੇ ਸ਼ੁਰੂ ਤੋਂ ਕੰਮ ਜਦੋਂ ਕੀਤਾ ਸੀ, ਮੀਟਿੰਗਾਂ ਕਰਾਈਆਂ, ਬਹੁਤ ਕੰਮ ਇਹਨਾਂ ਦਾ ਵਧੀਆ ਚੱਲਿਆ। ਉਸ ਤੋਂ ਬਾਅਦ ਕੁਝ ਸਿਆਸੀ ਬੰਦਿਆਂ ਨੇ ਇਹਨਾਂ ਨੂੰ ਗੁੰਮਰਾਹ ਕਰਕੇ ਤੇ ਸਾਡੀ ਸੰਸਥਾ ਨਾਲੋਂ ਦੂਰ ਕਰ ਲਿਆ। ਤਾਂ ਦੂਰ ਕਰਨ ਤੋਂ ਬਾਅਦ 'ਚ ਇਹ ਵੀ ਧੋਖਾ ਕਰਨ ਲੱਗ ਪਏ। ਧੋਖਾ ਕਰਨ ਦੀ ਅੱਜ ਇਹਨਾਂ ਨੂੰ ਇਹ ਸਜ਼ਾ ਮਿਲੀ ਆ ਕਿ ਹੁਣ ਕੰਮ ਸਾਲ ਦੀ ਤਾਂ ਗੱਲ ਛੱਡੋ, ਕਈ ਸਾਲ ਹੀ ਹੋ ਗਏ ਆ, ਕੰਮ ਤਾਂ ਚੱਲਿਆ ਹੀ ਨਹੀਂ ਹੈ। ਇਹ ਸਾਲ ਦੀ ਰਿਪੋਰਟ ਹੀ ਕਰਦੇ ਆ। ਪਹਿਲੋਂ ਤਾਂ ਮੈਂ ਬੇਨਤੀ ਕਰੂੰਗਾ ਵੀ ਮੇਰਾ ਵੀ ਭਰੋਸਾ ਬਣਾਉਣਾ ਪਏਗਾ, ਕਿਉਂਕਿ ਜਿਹੜੇ ਵੀ ਮੈਂ ਬੰਦਿਆਂ ਨੂੰ ਕੰਮ ਸਿਖਾਇਆ, ਉਹੋ ਹੀ ਬੰਦੇ ਧੋਖਾ ਕਰਦੇ ਆ। ਕੰਮ ਸਿੱਖਣ ਤੋਂ ਬਾਅਦ 'ਚ ਨਾ ਉਹ ਮੀਟਿੰਗ ਤੇ ਆਉਂਦੇ ਆ, ਨਾ ਰੈਲੀ ਤੇ ਆਉਂਦੇ ਆ, ਨਾ ਕੋਈ ਉਹ ਪਾਰਟੀ ਦਾ ਫੰਡ ਹੀ ਦਿੰਦੇ ਆ। ਮੈਂ ਤੁਹਾਨੂੰ ਯਾਦ ਕਰਾ ਦਿਆਂਗਾ, ਗੱਲ ਬਾਅਦ 'ਚ ਸ਼ੁਰੂ ਕਰੂੰਗਾ। ਪਹਿਲੋਂ ਮੈਂ ਆਪਣੀ ਜਿਹੜੀ ਦੁੱਖ ਭਰੀ ਕਹਾਣੀ ਆ, ਉਹ ਸੁਣਾਊਂਗਾ। ਉਹ ਸੁਣਾਊਂਗਾ ਮੈਂ ਕਿ ਵੇਖੋ, ਪਹਿਲੋਂ ਤੁਹਾਡੀ ਨਰੇਗਾ 2005 ਦੀ ਬਣੀ ਆ, ਉਹ ਵੀ ਤੁਹਾਡੀ ਪਹਿਲੋਂ ਨਰੇਗਾ ਬਣੀ ਸੀਗੀ। ਮੇਰੇ ਆਉਣ ਤੋਂ ਪਹਿਲੋਂ ਤੁਹਾਡਾ ਇੱਥੇ ਪਿੰਡ ਵਾਸੀ ਨਰੇਗਾ ਮਜ਼ਦੂਰ ਵੀ ਇੱਥੇ ਸੀਗੇ, ਸਰਪੰਚ ਵੀ ਇੱਥੇ ਸੀਗੇ, ਦਫ਼ਤਰ ਵੀ ਇੱਥੇ ਸੀਗੇ, ਦਫ਼ਤਰ ਵੀ ਇੱਥੇ ਸੀਗੇ। ਤਾਂ ਜਦੋਂ ਮੈਂ ਆਇਆ, ਮੀਟਿੰਗ ਕੀਤੀ, ਮੀਟਿੰਗ ਦੇ ਨਾਲ ਲੋਕਾਂ ਦਾ ਭਰੋਸਾ ਬਣਿਆ। ਭਰੋਸਾ ਬਣਨ ਤੋਂ ਬਾਅਦ 'ਚ ਆਧਾਰ ਕਾਰਡ, ਬੈਂਕ ਖਾਤਾ, ਜੌਬ ਕਾਰਡ ਫਾਰਮ ਭਰ ਕੇ ਦਫ਼ਤਰ 'ਚ ਗਿਆ। ਦਫ਼ਤਰ 'ਚ ਜਾ ਕੇ ਫਿਰ ਜਮ੍ਹਾਂ ਕਰਵਾਇਆ। ਜਮ੍ਹਾਂ ਕਰਵਾਉਣ ਤੋਂ ਬਾਅਦ 'ਚ ਜਾ ਕੇ ਧਰਨੇ ਨਾਲ, ਪ੍ਰਦਰਸ਼ਨ ਕਰਕੇ, ਲੜਾਈ ਝਗੜੇ ਕਰਕੇ ਤੁਹਾਡਾ ਨਰੇਗਾ ਚੱਲਿਆ। ਜਦੋਂ ਨਰੇਗਾ ਚੱਲਿਆ, ਉਦੋਂ ਤੁਸੀਂ ਮੈਨੂੰ ਕਿੱਥੇ ਸੱਟਿਆ? ਜਿਸ ਤਰ੍ਹਾਂ ਆਪਾਂ ਸੀਂਢ ਮਲ ਕੇ ਥੱਲੇ ਸੱਟ ਦਈਦਾ, ਉਹ ਉੱਥੇ ਪਿਆ ਬੱਗਾ ਸਿੰਘ। ਇਹ ਆ ਧੋਖਾ।
ਧੋਖੇਬਾਜ਼ਾਂ ਦੀ ਹੁਣ ਕੋਈ ਗਿਣਤੀ ਘੱਟ ਨਹੀਂ ਹੈਗੀ। ਮੇਰੇ ਹਿਸਾਬ ਨਾਲ 99% ਤੋਂ ਜ਼ਿਆਦਾ ਲੋਕਾਂ ਨੇ ਧੋਖਾ ਕੀਤਾ। ਅੱਜ ਵੀ ਮੈਨੂੰ ਦੱਸ ਦਿਓ ਜੇ ਧੋਖਾ ਕਰਨਾ ਤਾਂ ਠੀਕ ਆ, ਅਸੀਂ ਧਰਨੇ ਲਾਉਣ ਦੇ ਸ਼ੌਂਕੀ ਆ, ਜਿੰਨਾ ਕੁ ਸਾਡੇ ਕੋਲੇ ਮਸਾਲਾ ਹੈਗਾ ਧਰਨਾ ਲਾਈ ਜਾਂਦੇ ਆ। ਤਾਂ ਜੇ ਇਮਾਨਦਾਰੀ ਨਾਲ ਕੰਮ ਚਲਾਉਣਾ ਤੇ ਫਿਰ ਆਪਾਂ ਅੱਗੇ ਕੰਮ ਚਲਾਈਏ।
ਚਲਾਵਾਂਗੇ, ਇਮਾਨਦਾਰੀ ਨਾਲ ਚਲਾਵਾਂਗੇ ਕੰਮ।
ਦੇਖ ਲਓ, ਆਪਾਂ ਆਨਲਾਈਨ ਬੋਲਦੇ ਪਏ,
ਨਹੀਂ, ਚਲਾਵਾਂਗੇ।
ਇਮਾਨਦਾਰੀ ਦੇ ਨਾਲ ਸਾਥ ਦੇਣਾ ਪਏਗਾ।
ਉੱਥੇ 100-100 ਨਾਲ ਫਰਕ
ਫਰਕ ਪੈ ਜਾਂਦਾ।
ਆਪਾਂ ਹੁਣ ਅੱਗੇ ਕੀ ਕਰਨਾ, ਧਿਆਨ ਨਾਲ ਸੁਣਿਓ। ਤੁਹਾਡੀ ਨਰੇਗਾ ਵੀ ਚੱਲੇਗੀ। ਨਰੇਗਾ ਦੇ ਨਾਲ ਨਾਲ ਤੁਹਾਡਾ ਦੂਸਰਾ ਵੀ ਇੱਕ ਮੁੱਦਾ ਬਹੁਤ ਵੱਡਾ ਹੈ ਕਿ ਜਿਹੜੇ ਅੱਜ ਪ੍ਰਾਈਵੇਟ ਬੈਂਕ ਤੁਹਾਨੂੰ ਲੋਨ ਦਿੰਦੇ ਆ, ਜਦੋਂ ਲੋਨ ਤੁਸੀਂ ਪਾਸ ਕਰਾਉਂਦੇ ਹੋ, ਤੁਹਾਡੇ ਖਾਤੇ ਵਿੱਚ ਜੇ 50,000 ਆਇਆ ਤੇ ਜਦੋਂ ਕਿਸ਼ਤਾਂ ਵੱਧ ਜਾਂਦੀਆਂ, ਉਹ ਕਿਸ਼ਤਾਂ ਜੋੜ ਲਿਆ ਜੇ, ਉਹ 50,000 ਦਾ ਡਬਲ ਤੁਹਾਨੂੰ ਮੋੜਨਾ ਪੈਂਦਾ ਹੈ।
ਹਾਂਜੀ।
ਹੈ ਨਾ? ਇਹ ਹੀ ਲੋਨ ਜਿਹੜਾ ਸਰਕਾਰ ਵੀ ਦਿੰਦੀ ਆ, ਸਰਕਾਰ ਜੇ ਲੋਨ ਦੇਵੇਗੀ ਤਾਂ ਉਹ ਸਬਸਿਡੀ ਮਿਲੇਗੀ ਆਪਾਂ ਨੂੰ, ਵਿਆਜ ਤੋਂ ਬਿਨਾਂ ਤੇ ਸਬਸਿਡੀ ਮਿਲਦੀ ਆ। ਇਹ ਮੁੱਦਾ ਤੁਹਾਡਾ ਬਹੁਤ ਵੱਡਾ, ਇਹ ਮੁੱਦੇ ਲਈ ਵੀ ਆਪਾਂ ਲੜਾਈ ਜਿਹੜੀ ਹੈਗੀ ਸ਼ੁਰੂ ਕਰਨੀ ਹੈ।
ਹਾਂਜੀ।
ਦੂਸਰਾ ਤੁਹਾਡਾ ਮੁੱਦਾ ਹੈਗਾ ਕਿ ਵੇਖੋ, ਤੁਹਾਨੂੰ ਸਰਕਾਰ ਕਹਿੰਦੀ ਆ ਕਿ ਈ-ਸ਼ਰਮ ਕਾਰਡ ਬਣ ਗਿਆ, BPL card ਬਣ ਗਿਆ, ਨੀਲਾ ਕਾਰਡ ਬਣ ਗਿਆ, ਪੀਲਾ ਕਾਰਡ ਬਣ ਗਿਆ, ਕਾਰਡ ਤੁਹਾਡੇ ਬੜੇ ਬਣੇ ਆ, ਪਰ ਕੋਈ ਸਹੂਲਤ ਮਿਲਦੀ ਆ ਕਾਰਡ ਦੀ?
ਨਹੀਂ।
ਇਹ ਵੀ ਮੁੱਦਾ ਜਿਹੜਾ ਆਪਣਾ ਹੈਗਾ ਕਾਰਡਾਂ ਵਾਲਾ, ਉਹ ਮੁੱਦਾ ਵੀ ਆਪਾਂ ਨਾਲ ਸ਼ੁਰੂ ਕਰਨਾ ਹੈ, ਲਾਗੂ ਕਰਾਓ।
ਹਾਂਜੀ।
ਤੀਸਰੇ ਨੰਬਰ ਤੇ ਕਿ ਤੁਹਾਨੂੰ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਤੁਹਾਡੀਆਂ ਜਿਹੜੀਆਂ ਲਾਲ ਲਕੀਰ ਦੇ ਅੰਦਰ ਰਜਿਸਟਰੀਆਂ ਸਰਕਾਰ ਫ੍ਰੀ ਕਰਕੇ ਦੇਵੇਗੀ। ਜੇ ਉਹ ਰਜਿਸਟਰੀਆਂ ਤੁਹਾਡੀਆਂ ਫ੍ਰੀ ਹੁੰਦੀਆਂ ਤੇ ਉਹ ਰਜਿਸਟਰੀ ਤੇ 5 ਲੱਖ ਰੁਪਏ ਤੱਕ ਤੁਸੀਂ ਘਰ ਤੇ ਲੋਨ ਲੈ ਸਕਦੇ ਜੀ। ਤੇ 5 ਲੱਖ ਲੋਨ ਦੇ ਵਿੱਚ ਤੁਹਾਨੂੰ 50,000 ਰੁਪਈਆ ਸਬਸਿਡੀ ਵੀ ਮਿਲਣੀ ਹੈ। ਇਹ ਵੀ ਮੁੱਦਾ ਤੁਹਾਡਾ ਹੀ ਆ। ਚੌਥੇ ਨੰਬਰ ਤੇ ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ, ਤਾਂ ਫ੍ਰੀ ਪੜ੍ਹਾਈ ਤੇ ਨਾਲ ਜਿਹੜੇ ਐਸਸੀ ਕੈਟਾਗਰੀ ਦੇ ਬੱਚੇ ਪੜ੍ਹੇ ਹੁੰਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀ ਮਿਲਣੀ ਆ। ਇਹ ਵੀ ਤਾਂ ਮੁੱਦਾ ਆਪਣਾ ਹੀ ਹੈ।
ਹਾਂਜੀ।
ਮੁੱਦੇ ਤੁਹਾਡੇ 13-14 ਮੁੱਦੇ ਹੈਗੇ ਆ ਕਿ ਜਿਹਦੇ ਲਈ ਆਪਾਂ ਟੈਂਟ ਲਾ ਕੇ ਐਡੀਸ਼ਨਲ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੇ ਅੱਗੇ ਬੈਠ ਜਾਣਾ ਤੇ ਵਾਰੀ ਦੇ ਨਾਲ ਆਪਾਂ 20 ਕੁ ਬੰਦੇ ਤੋਂ 25 ਬੰਦੇ ਜਿਹੜੇ ਹੈਗੇ ਆ ਲਗਾਤਾਰ ਉੱਥੇ ਬੈਠਾਂਗੇ, ਨਾਲ ਹੀ ਘੁੰਮਦੇ ਜਾਣਗੇ। ਉੱਥੇ ਟੈਂਟ ਦਾ ਖਰਚਾ ਤੇ ਲੰਗਰ ਪਾਣੀ ਦਾ ਖਰਚਾ ਜਿਹੜਾ ਹੈਗਾ ਉਹ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਦੇਣਾ ਪੈਣਾ।
ਹਾਂਜੀ।
ਤਾਂ ਨਰੇਗਾ ਚੱਲੇਗੀ। ਤਾਂ ਆ ਜਿਹੜਾ 11ਵਾਂ ਮਹੀਨਾ ਚੜ੍ਹਨ ਵਾਲਾ, ਅੱਜ 23 ਤਰੀਕ ਹੋ ਗਈ ਆ, ਇੱਕ ਹਫ਼ਤਾ ਇਸ ਮਹੀਨੇ ਦਾ ਹੈਗਾ ਤੇ ਪਹਿਲੇ ਹਫ਼ਤੇ ਦੇ ਵਿੱਚ ਆਪਾਂ ਜਿੰਨੀਆਂ ਵੀ ਲੇਬਰਾਂ ਹੈਗੀਆਂ ਸਾਰਿਆਂ ਨੇ ਇਕੱਠਿਆਂ ਹੋ ਕੇ ਡੀਸੀ ਦਫ਼ਤਰ ਦੇ ਵਿੱਚ ਚੇਤਾਵਨੀ ਦੇਣੀ ਆ। ਤਾਂ ਉੱਥੇ ਆ ਜਿਹੜੇ ਮੰਗ ਤੁਸੀਂ ਪੱਤਰ ਭਰੇ ਆ, ਉਹ ਨਾਲ ਹੀ ਜਮ੍ਹਾਂ ਕਰਵਾ ਕੇ ਉੱਥੇ ਬੈਠ ਜਾਣਾ ਕਿ ਜਿੰਨਾ ਚਿਰ ਇਹ ਸਾਡੇ ਮੰਗ ਪੱਤਰਾਂ ਤੇ ਕੰਮ ਨਹੀਂ ਨਿਕਲਦਾ, ਓਨਾ ਚਿਰ ਅਸੀਂ ਇੱਥੇ ਹੀ ਬੈਠੇ ਆ। ਤਾਂ ਮੈਨੂੰ ਤੁਹਾਡੇ ਸਾਥ ਦੀ ਲੋੜ ਆ। ਆਪਾਂ ਸਾਰੇ ਹੀ ਆਪਣੇ ਹੱਕਾਂ ਦੀ ਲੜਾਈ ਲੜਾਂਗੇ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।